ਤੋ ਦੇ ਨਾਲ ਜਾਦੇ ਹਰ ਕੰਮ ਤਾਂ ਮੈਂ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਇਹ ਗੱਲ ਦੱਸਣੀ ਚਾਹੁੰਦਾ ਐ ਔਰ ਦੂਜਾ ਮੇਰੇ ਵਿਰੋਧੀਆਂ ਨੂੰ ਜਿਹੜੇ ਮੇਰੇ ਖਿਲਾਫ ਇਲੈਕਸ਼ਨ ਲੜ ਰਹੇ ਕੀ ਰਾਜਾ ਵੜਿੰਗ ਕੋਈ ਮੈਨੂੰ ਬਾਹਰਲਾ ਕਹਿੰਦਾ ਯਾਰ ਮੈਨੂੰ 15 20 ਸਾਲ ਹੋ ਗਏ ਸੇਵਾ ਕਰਦੇ ਨੂੰ ਗਿੱਦੜ ਬੇ ਨੂੰ ਇਹ ਮੈਨੂੰ ਬਾਹਰਲਾ ਹੀ ਦੱਸਦੇ ਐ ਹਜੇ ਤੱਕ ਸੋ ਇਹਰਾ ਮਤਲਬ ਅੰਦਰ ਲਿਆਂ ਨੂੰ ਨਕਾਰਿਆ ਬਾਹਰਲਾ ਤੁਸੀਂ ਮੈਨੂੰ ਦੱਸ ਦਿਓ ਮੈਂ ਕੋਈ ਚੰਗੇ ਕੰਮ ਕੀਤੇ ਹੋਣੇ ਸੋ ਮੇਰੀ ਬੇਨਤੀ ਹੈ ਡਾਕਟਰ ਭਾਵੇਂ ਕਿਤੋਂ ਦਾ ਵੀ ਹੋਵੇ ਲੇਕਿਨ ਇਲਾਜ ਚੰਗਾ ਕਰਨ ਵਾਲਾ ਹੋਵੇ ਵਿਅਕਤੀ ਉਹਰੇ ਕੋਲੇ ਇਲਾਜ ਕਰਾਉਣ ਵਾਸਤੇ ਕਲਕੱਤੇ ਵੀ ਚਲਾ ਜਾਂਦਾ ਹੈ ਡਾਕਟਰ ਭਾਵੇਂ ਗਵਾਨਚ ਹੋਵੇ ਇਲਾਜ ਚੰਗਾ ਨਾ ਕਰਦਾ ਹੋਵੇ ਫਾਰ ਐਗਜ਼ਾਮਪਲ ਵੀ 2 ਨੰਬਰ ਵਾਰਡ ਚ ਰਹਿੰਦਾ ਹੋਵੇ ਤੇ 2 ਨੰਬਰ ਵਾਰਡ ਵਾਲਿਆਂ ਨੂੰ ਹੀ ਨਾ ਕਦੇ ਦਰਸ਼ਨ ਦਿੱਤੇ ਹੋਣ ਤਾਂ ਮੈਨੂੰ ਲੱਗਦਾ ਕਿ ਉਹਨੂੰ ਪਿਆਰ ਨਹੀਂ ਲੋਕ ਕਰਦੇ ਸੋ ਮੇਰੀ ਇਹ ਬੇਨਤੀ ਹੈ ਸਾਨੂੰ ਕੋਈ ਮੁੱਖ ਮੰਤਰੀ ਸਾਹਿਬ ਕਹਿੰਦਾ ਇੱਕ ਗਮਲਾ ਵਾਲਾ ਬੂਟਾ ਇੱਕ ਬੋਰਡ ਇੱਕ ਫਲਾਨਾ ਆਦਰਯੀਆਂ ਭਗਵੰਤ ਸਿੰਘ ਮਾਨ ਸਾਹਿਬ ਤੇ ਖਾਸ ਕਰਕੇ ਜਿਹੜੇ ਤੁਹਾਡੇ ਉਮੀਦਵਾਰ ਸਾਹਿਬ ਨੇ ਇਕੱਲੇ ਕਹਿ ਦਿੰਦੇ ਨੇ ਕਿ ਰਾਜਾ ਬੜਿੰਗ ਲੁਧਿਆਣੇ ਨੂੰ ਲੜ ਲਿਆ ਭਗਵੰਤ ਸਿੰਘ ਮਾਨ ਜਲਾਲਾਬਾਦ ਤੋਂ ਚੋਣ ਲੜਿਆ ਭਗਵੰਤ ਸਿੰਘ ਮਾਨ ਸਾਹਿਬ ਲਹਿਰੇਗਾਗੇ ਤੋਂ ਚੋਣ ਲੜੇ ਫਿਰ ਭਗਵੰਤ ਮਾਨ ਸਾਹਿਬ ਸੰਗਰੂਰ ਤੋਂ ਪਾਰਲੀਮੈਂਟ ਦਾ ਇਲੈਕਸ਼ਨ ਲੜੇ ਫੇਰ ਭਗਵੰਤ ਸਿੰਘ ਮਾਨ ਸਾਹਿਬ ਧੂਰੀ ਤੋਂ ਇਲੈਕਸ਼ਨ ਲੜੇ ਸੋ ਇਹ ਫਿਰ ਇਹਨਾਂ ਨੂੰ ਕੀ ਕਹੋਂਗੇ ਤੁਸੀਂ ਮੇਰੇ ਕਹਿਣ ਦਾ ਮਤਲਬ ਜਿਹੜੇ ਲੀਡਰ ਹੁੰਦੇ ਐ ਸਰਦਾਰ ਪ੍ਰਕਾਸ਼ ਸਿੰਘ ਬਾਦਲ ਘੱਟੋ ਘੱਟ 10 ਸਾਮਾ ਤੋਂ ਚੋਣਾਂ ਲੜੇ ਕਦੇ ਕਿਲਾਲਾ ਰਾਏਪੋਤ ਤੋਂ ਲੜੇ ਕਦੇ ਕਿਤੋਂ ਲੜੇ ਏਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਕਦੇ ਫਰੀਦਕੋਟੋਂ ਪਾਰਲੀਮੈਂਟ ਲੜੇ ਤੇ ਫਿਰ ਕਦੇ ਜਲਾਲਾਬਾਦ ਤੋਂ ਲੜੇ ਕਦੇ ਉਹਨਾਂ ਦਾ ਪਰਿਵਾਰ ਬਠਿੰਡੀਆਂੋਂ ਲੜਿਆ ਸੋ ਮੇਰੇ ਕਹਿਣ ਦਾ ਮਤਲਬ ਲੋਕਾਂ ਨੂੰ ਪਤਾ ਬਾਹਰ ਲੈ ਅੰਦਰ ਲੈ ਦਾ ਜਿਹੜੇ ਅੰਦਰਲੇ ਸੀ 10 ਸਾਲ ਅਕਾਲੀ ਦਲ ਚ ਰਹੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਰਹੀ ਹੁਣ ਵੀ 3 ਸਾਲਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ ਲੇਕਿਨ ਗਿੱਦੜਬਾਦੀ ਅੱਜ ਸੇ ਕੋਈ ਪ੍ਰਾਪਤੀ ਕਣਾ ਦਿਓ ਵੀ ਆਹ ਪ੍ਰਾਪਤੀ ਹੈ ਤੁਹਾਡੇ ਲੋਕਾਂ ਦੀ ਇਹ ਕਹਿ ਦੇਣਾ ਕਿ 100 ਕਰੋੜ ਡਿੱਗੀ ਚ ਪਾ ਕੇ ਆਇਆ ਤੇ ਸਾਨੂੰ ਇੰਨੇ ਪੈਸੇ ਕਾਰਚ ਮੰਤਰੀ ਲੈ ਕੇ ਆਇਆ ਇਹ ਸਾਰੀਆਂ ਜਿਹੜੀਆਂ ਫਜ਼ੂਲ ਦੀਆਂ ਗੱਲਾਂ ਇਹ ਲੋਕ ਸਾਰੀਆਂ ਜਾਣਦੇ ਐ ਮੈਂ ਬਾਹਰਲਾ ਸੀ ਮੈਂ ਅੰਦਰਲਾ ਸੀ ਮੈਂ ਗਿੱਦੜਬੇਰਾ ਸੀ ਨਹੀਂ ਸੀ ਲੇਕਿਨ ਜੋ ਮੈਂ ਗਿੱਦੜਬੇ ਆਸੇ ਕੀਤਾ ਉਹ ਤੁਸੀਂ ਕਰ ਨਹੀਂ ਸਕਦੇ ਔਰ ਲੋਕਾਂ ਨੂੰ ਪਤਾ ਹੈ ਕਿ ਨਾਲ ਹੀ ਲਾਲ ਭਾਈ ਆ ਉੱਥੇ ਜਿਨ੍ਹਾਂ ਦਾ ਨਾਂ ਖੁੱਡੀਆਂ ਸਾਹਿਬ ਹੈ ਇਧਰ ਬਜੀਤ ਜੀ ਨੇ ਬੀਬੀ ਬਜੀਤ ਕੌਰ ਇਹ ਮਲੋੜ ਤੋਂ ਥੇੜੀ ਨਾਲ ਉਹਨਾਂ ਦਾ ਨਾਂ ਉੱਥੇ ਸਰਕਾਰਾਂ ਹੈਗੀਆਂ ਦੋ ਕੈਬਨਿਟ ਮੰਤਰੀ ਐ ਮੈਨੂੰ ਜ਼ਰਾ ਗਿਣਾ ਦਿਓ ਤਿੰਨਾਂ ਸਾਲਾਂ ਦੇ ਵਿੱਚ ਮਾਨ ਸਾਹਿਬ ਵੀ ਸਰਕਾਰ ਨੇ ਉੱਥੇ ਤਿੰਨਾਂ ਸਾਲਾਂ 'ਚ ਕੀ ਕੀਤਾ ਅਗਰ ਇੱਕ ਵੀ ਚੀਜ਼ ਤੁਸੀਂ ਗਿਣਾ ਦਿਓ ਤੇ ਮੈਂ ਤੁਹਾਡਾ ਬੇਨਦਾਰ ਹੋਵਾਂਗਾ ਸੋ ਮੇਰੇ ਕਹਿੰਦਾ ਮਤਲਬ ਜੋ ਅਸੀਂ ਕਰਤਾ ਉਹ ਕੋਈ ਹੋਰ ਕਰ ਨਹੀਂ ਸਕਦਾ ਸੋ ਫਜ਼ੂਲ ਬਾਜੀ ਦੀਆਂ ਗੱਲਾਂ ਮੈਨੂੰ 20 ਸਾਲ ਬਾਅਦ ਵੀ ਤੁਸੀਂ ਇਹ ਕਹੋਗੇ ਤੁਹਾਡੇ ਨਾਲ ਜਾਦੇ ਮੈਂ ਗਲੀਆਂ ਜਾਣਦਾ ਥੋਡੇ ਨਾਲ ਜਾਦੇ ਮੈਂ ਲੋਕਾਂ ਨੂੰ ਜਾਣਦਾ ਥੋਡੇ ਨੇ ਓ ਜਿਆਦੇ ਮੈਂ ਲੋਕਾਂ ਦੇ ਕੰਮ ਕਰਾਏ ਥੋਡੇ ਨੇ ਓ ਜਿਆਦੇ ਮੈਂ ਲੋਕਾਂ ਚ ਵਿਚਰਦਾ ਐ ਅੱਜ ਵੀ ਤੁਹਾਡੇ ਨਾਲ ਜਿਆਦੇ ਹਰ ਕੰਮ ਚੱਗੇ ਚਾਹੇ ਲੋਕਾਂ ਦੀ ਮਦਦ ਕਰਨ ਦੇ ਵਿੱਚ ਚਾਹੇ ਕਿਸੇ ਨੂੰ ਹਮਦਰਦੀ ਜਤੋਂਨ ਦੇ ਵਿੱਚ ਰਾਜਾ ਵੜਿੰਗ ਹਮੇਸ਼ਾ ਤਤ ਪਰ ਰਹਿੰਦਾ ਜਿੱਥੇ ਗਿੱਦੜਵੇ ਤੋਂ ਉੱਠ ਕੇ ਨਹੀਂ ਤੁਸੀਂ ਪਹੁੰਚ ਸਕਦੇ ਗਿੱਦੜਵੇ ਉਦੋਂ ਰਾਜਾ ਵੜਿੰਗ ਚੰਡੀਗੜ੍ਹੋਂ ਚੱਲ ਕੇ ਆ ਜਾਂਦਾ ਔਰ ਸਭ ਨੂੰ ਪਤਾ ਵੀ ਕੀ ਦੇਖਿਆ 25 ਪਿੰਨਾ ਦੇ ਕਾਗਜ਼ ਰੱਦ ਕਰਾਤੇ ਤੁਸੀਂ ਲੋਕਾਂ ਨੇ ਔਰ ਜੋ ਕਾਰਪੋਰੇਸ਼ਨ ਦੇ ਚੋਨਾਵਾਂ ਦੇ ਵਿੱਚ ਮੈਂ ਗਿੱਦੜਵੇ ਦੇ ਲੋਕਾਂ ਦਾ ਡਰ ਚੱਕਿਆ ਹੈ ਗਿੱਦੜਵੇ ਵਿੱਚ ਰਹਿੰਦੇ ਲੋਕਾਂ ਨੇ ਡਰ ਪਾਇਆ ਹੋਇਆ ਸੀਗਾ ਟੈਰਰ ਪਾਇਆ ਹੋਇਆ ਸੀਗਾ ਇਸ ਤਰ੍ਹਾਂ ਦਾ ਵੀ ਪਤਾ ਨਹੀਂ ਉਹ ਆ ਗਿਆ ਹੋ ਗਿਆ ਸੋ ਉਹ ਡਰ ਰਾਜੇ ਵਿਢਿੰਗ ਨੇ ਚੱਕਿਆ ਔਰ ਕੰਮ ਵੀ ਰਾਜੇ ਵਿਢਿੰਗ ਨੇ ਕੀਤੇ ਇਸ ਕਰਕੇ ਗਿੱਦੜਵੇ ਦੇ ਲੋਕ ਮੈਨੂੰ ਜਿਤਾਉਂਦੇ ਤਿੰਨ ਵਾਰ ਔਰ ਚੌਥੀ ਵਾਰ ਵੀ ਜਿਤਾਉਣਗੇ ਇਹ ਗੱਲ ਯਾਦ ਰੱਖਿਓ ਕਿਉਂਕਿ ਗਿੱਦੜਵੇ ਨੂੰ ਪਤਾ ਹੈ ਕੀ ਅਸਲਾ ਹਮ ਅਸਲੀ ਹਮ ਦਰਦ ਕੌਣ ਹੈ ਤੇ ਕੌਣ ਗਿੱਦੜਵੇ ਲੋਕਾਂ ਦੀ ਤਰੱਕੀ ਕਰਾ ਸਕਦਾ ਹੈ 2027 ਚ ਦੇਖਿਓ ਗਿੱਦੜਬਾ ਐਸਾ ਬਣਾਵਾਂਗਾ ਕਿ ਦੇਸ਼ ਚੋਂ ਲੋਕ ਵੇਖਣ ਆਇਆ ਕਰਨਗੇ ਕਿ ਐਸਾ ਗਿੱਦੜਬਾ ਰਾਜੇ ਵਿੜਿੰਗਣੇ ਬਣਾਇਆ ਹੈ ਤਿੰਨ ਮਹੀਨੇ ਕੇਵਲ ਮੇਰੇ ਕੋਲੇ 4 ਮਹੀਨੇ ਤਾਕਤ ਆ ਇਸੀ ਮੰਤਰੀ ਬਣਿਆ ਸੀਗਾ ਇਸ ਤੋਂ ਪਹਿਲਾਂ ਮੰਤਰੀ ਨਹੀਂ ਰਿਹਾ ਸੀ ਮੈਂ ਔਰ 4 ਮਹੀਨਿਆਂ ਚ ਪੰਜਾਬ ਦੇ ਲੋਕਾਂ ਨੂੰ ਪੁੱਛੋ ਐਤਾ ਕੱਲ ਨੂੰ ਤੁਸੀਂ ਕਹੋਗੇ ਰਾਜਾ ਵੜਿੰਗ ਲੁਧਿਆਣੇ ਦਾ ਨਹੀਂ ਸੀਗਾ ਉੱਥੇ ਜਾ ਕੇ ਲੜ ਗਿਆ ਰਾਜਾ ਵੜਿੰਗ ਕਿਤੋਂ ਦਾ ਵੀ ਹੋਵੇ ਲੇਕਿਨ ਰਾਜਾ ਵੜਿੰਗ ਨੂੰ ਲੋਕ ਪਸੰਦ ਕਰਦੇ ਆ ਮਾਨ ਸਾਹਿਬ ਔਰ ਆਦਨੀਆਂ ਮੇਰੇ ਵਿਰੋਧੀ ਉਮੀਦਵਾਰ ਸਾਬੋ ਇਸ ਕਰਕੇ ਲੁਧਿਆਣੂ ਵੀ ਜਿੱਤਦਾ ਇਹ ਮਤਲਬ ਲੁਧਿਆਣੇ ਵਾਲੇ ਬੇਵਕੂਫ ਸੀ ਨਹੀਂ ਜਿਹੜੇ ਬੰਦੇ ਚੰਗੀ ਸ਼ਬੀ ਵਾਲੇ ਹੁੰਦੇ ਐ ਤੇ ਜਿਨ੍ਹਾਂ ਦਾ ਪਤਾ ਹੁੰਦਾ ਵੀ ਇਹ ਚੰਗਾ ਇਲਾਜ ਕਰ ਸਕਦੇ ਐ ਉਹਨਾਂ ਡਾਕਟਰਾਂ ਦੇ ਕੋਲੇ ਲੋਕ ਸੱਤ ਸਮੁੰਦਰੋਂ ਪਾਰ ਜਾ ਕੇ ਵੀ ਆਪਦਾ ਇਲਾਜ ਕਰਾਇਆ ਹੁੰਦੇ ਆ ਸੋ ਚਿੰਤਾ ਨਾ ਕਰੋ ਕੋਈ ਚੰਗੀ ਗੱਲ ਹੈਗੀ ਆ ਰਾਜੇ ਵੜਿੰਗ ਬਾਰੇ ਤਾਂ ਤੁਸੀਂ ਦੱਸੋ ਮਿੱਤਰੋ ਐਵੇਂ ਛੋਟੀਆਂ ਛੋਟੀਆਂ ਥੋੜੀ ਕੋ ਪੁਆਇੰਟ ਨਹੀਂ 15 ਸਾਲਾਂ ਬਾਅਦ ਕਹਿੰਦੇ ਰਾਜਾ ਵੜਿੰਗ ਬਾਹਰ ਲਾ ਸੀ ਵਾਹ ਇਸ ਤੋਂ ਹੀ ਪਤਾ ਲੱਗਦਾ ਹੈ ਕਿ ਤੁਸੀਂ ਚੋਣ ਹਾਰ ਚੁੱਕੇ ਹੋ ਇਕਤਾ ਮੈਂ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਇਹ ਗੱਲ ਦੱਸਣੀ ਚਾਹੁੰਦਾ ਹਾਂ ਔਰ ਦੂਜਾ ਮੇਰੇ ਵਿਰੋਧੀਆਂ ਨੂੰ ਜਿਹੜੇ ਮੇਰੇ ਖਿਲਾਫ ਇਲੈਕਸ਼ਨ ਲੜ ਰਹੇ ਕੀ ਰਾਜਾ ਵੜਿੰਗ ਕੋਈ ਮੈਨੂੰ ਬਾਹਰ ਲਾ ਕਹਿੰਦਾ ਯਾਰ ਮੈਨੂੰ 15 20